ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮੋਗੇ ਜ਼ਿਲ੍ਹੇ ਦਾ ਇੱਕ ਮਾਣਮੱਤਾ ਨਗਰ ਤੇ ਇੱਕ ਮਸ਼ਹੂਰ ਪਿੰਡ, ਪਿੰਡ ਮਾਣੂਕੇ ਗਿੱਲ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਵਪਾਰ ਦਾ ਵੀਰ ਹੁਣਿਆਂ ਦਾ ਕੰਮ ਆ ਮਿੱਤਰੋ, ਤੇ ਜਾਨਵਰ ਅੱਜ ਬਾਈ ਹੁਣਾਂ ਦੇ ਕੋਲੇ ਇਸ ਟਾਈਮ ਅਵੇਲੇਬਲ ਆ ਮਿੱਤਰੋ ਚਾਰ ਪੰਜ ਪੰਜਾਂ ਜਾਨਵਰਾਂ ਦੀ ਡਿਟੇਲ ਜਾਣਦੇ ਹੋਏ ਮਿਲਦੇ ਆ ਬਾਈ ਨੂੰ, ਜਾਣਕਾਰੀ ਵਿੱਚ ਕਰਦੇ ਆ ਵਾਧਾ। ਆਪਾਂ ਆਓ ਕਰਦੇ ਆ ਵੀਰ ਦੇ ਨਾਲ ਮੁਲਾਕਾਤ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਬਾਈ। ਠੀਕ ਹੈ ਜੀ, ਵਧੀਆ, ਚੜ੍ਹਦੀ ਕਲਾ, ਜਮਾਂ ਚੜ੍ਹਦੀ ਕਲਾ ਬਾਈ।
ਸਿਹਤਾਂ ਤੇ ਪਰਿਵਾਰ ਬਾਈ? ਚਲੋ ਸ਼ੁਕਰ ਆ ਬਾਈ।
ਹਾਂਜੀ।
ਅੱਛਾ, ਨਾਮ ਇੱਕ ਵਾਰੀ ਦਰਸ਼ਕ ਵੀਰਾਂ ਨਾਲ ਜ਼ਰੂਰ ਸਾਂਝਾ ਕਰ ਦਈਏ
ਨਾਮ ਮੇਰਾ ਰਣਜੋਤ ਸਿੰਘ, ਪਿੰਡ ਮਾਣੂਕੇ ਗਿੱਲ, ਜ਼ਿਲ੍ਹਾ ਮੋਗਾ ਜੀ।
ਜੀ। ਠੀਕ ਆ। ਅੱਛਾ ਰਣਜੋਤ ਵੀਰੇ, ਆਪਾਂ ਪਹਿਲੀ ਝੋਟੀ ਤੋਂ ਸ਼ੁਰੂਆਤ ਕਰਦੇ, ਕੀ ਡਿਟੇਲ ਆ ਬਾਈ ਉਹਦੀ?
ਉਹ ਬਾਈ ਪਹਿਲੇ ਸੂਏ ਸੂਣਾ, ਹਜੇ ਦਸ ਬਾਰਾਂ ਦਿਨ ਲੈ ਜੂਗੀ ਉਹ।
ਪਹਿਲੇ ਸੂਏ ਸੂਣਾ ਹੈ, ਠੀਕ ਆ ਵੀਰੇ।
ਹਾਂਜੀ ਬਾਈ। ਹੂੰ।
ਤੇ ਕਿੰਨਾ ਦੁੱਧ ਦੇ ਜੂਗੀ ਤੇਰੇ ਤਜਰਬੇ ਮੁਤਾਬਕ ਯਾਰ?
ਇਹ ਨੌ ਦਸ ਕਿਲੋ ਦੇਊਗੀ ਬਾਈ।
ਨੌ ਦਸ ਕਿਲੋ ਦੇ ਜੂਗੀ, ਠੀਕ ਆ ਵੀਰੇ।
ਹਾਂ ਹਾਂ।
ਝੋਟੀ ਚੰਗੀ ਆ ਉਂਝ ਹਨਾ?
ਝੋਟੀ ਚੰਗੀ ਆ, ਕਹਿਣ ਨੂੰ ਆਪਾਂ ਕਿੰਨਾ ਮਰਜ਼ੀ ਕਹੀ, ਨੌ ਦਸ ਘੱਟੋ ਘੱਟ ਦੇ ਜੂਗੀ।
ਹੂੰ, ਬਰੀਕੀ ਬਰੂਕੀ ਝੋਟੀ ਵੇ ਸਾਰੀ ਚੰਗੀ ਆ ਬਾਈ।
ਹਾਂਜੀ ਹਾਂਜੀ ਬਾਈ।
ਹੂੰ, ਅੱਛਾ ਵੱਡੇ ਵੀ ਲਿਆਈ ਖੋਲ ਕੇ ਮੜੇ ਬਾਹਰ ਨੂੰ, ਕੀ ਕਹਿੰਦੀ ਆ ਵੀ ਕਰੀਏ ਦਰਸ਼ਨ ਇਹਦੇ ਆਪਾਂ। ਲੈ ਵੀ ਮਿੱਤਰੋ, ਤੁਹਾਨੂੰ ਹੁਣ ਮੈਂ ਤੋੜ ਕੇ ਵਿਖਾਉਣਾ ਇੱਕ ਵਾਰੀ। ਝੋਟੀ ਚੰਗੀ ਆ ਬਾਈ, ਸਾਰੀ ਜਰਨੀ ਹੈਗੀ ਆ, ਕੱਚੀ ਕੱਚੀ ਆ। ਕਿੰਨੇ ਦਿਨਾਂ ਦੀ ਕੱਚੀ ਆ ਉਹ ਵੀਰ ਨੂੰ ਮੈਂ ਪੁੱਛ ਹੀ ਦਿੰਦਾ ਤੁਹਾਨੂੰ। ਕਿੰਨੇ ਦਿਨ ਪਏ ਸੀ ਵੀਰੇ ਇਹਦੇ ਹਜੇ?
ਇਹ ਵੀਰੇ ਉਦੋਂ ਸੋਲਾਂ ਦਿਨ ਹੋ ਗਏ, ਚਾਰ ਦਿਨ ਆਪਣੇ ਕੋਲ ਆਏ ਨੂੰ ਹੋ ਗਏ, ਬਾਰਾਂ ਕੁ ਦਿਨ ਰਹਿ ਗਏ ਹੋਣਗੇ। ਹਾਂ ਹਾਂਜੀ ਹਾਂ।
ਬਾਰਾਂ ਕੁ ਦਿਨ ਰਹਿ ਗਏ। ਸੀਲ ਸੂਲ ਆ ਉਂਝ ਹਨਾ?
ਸੀਲ ਬਹੁਤ ਆਈ ਜਮਾਂ।
ਹੂੰ, ਬਾਕੀ ਸੇ ਥੱਲੋਂ ਨਿਖਰ ਜੂਗੀ ਹਨਾ?
ਹਾਂਜੀ। ਨਿੱਖਰ ਜੂਗੀ ਇਹ।
ਟਾਈਮ ਵੱਧ ਨਾ ਲੈ ਜੇ ਕਿਤੇ ਕਿ ਕਲੀਅਰ ਕੀਤਾ?
ਨਹੀਂ, ਉਹ ਬੰਦਿਆਂ ਨੇ ਸਾਂਭੀ ਨਹੀਂ ਗਈ, ਦਿਨ ਤਾਂ ਸੋਲਾਂ ਹੀ ਰਹਿੰਦੇ ਸੀਗੇ ਉਦਣ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂ। ਉਹ ਸੇਵਾ ਸੁਭਾਈ ਉਹਨਾਂ ਨੇ ਚੰਗੀ ਤਰ੍ਹਾਂ।
ਤੇ ਪੰਦਰਾਂ ਦਿਨਾਂ ਦੀ ਖੁੱਲੀ ਕਹਿ ਦਈਏ ਹਨਾ?
ਹਾਂ, ਪੰਦਰਾਂ ਦਿਨਾਂ ਦੀ। ਹਾਂਜੀ ਹਾਂ ਹਾਂ।
ਹਾਂ, ਮੰਨ ਲਾ ਕਈ ਵਾਰੀ ਦੋ ਚਾਰ ਦਿਨ ਪਸ਼ੂ ਇੱਧਰ ਉੱਧਰ ਕਰੀ ਜਾਂਦਾ ਹਨਾ।
ਹੂੰ, ਇੱਧਰ ਉੱਧਰ ਹੋ।
ਹੁਣ ਰੋਕੀ ਪਈ ਇੱਥੇ ਮਾੜਾ ਇੱਕ। ਲੈ ਵੀ ਮਿੱਤਰੋ, ਤੁਹਾਨੂੰ ਮੈਂ ਲੇਵਾ ਹੁਣ ਜਿਹੜਾ ਦਾ ਵਿਖਾ ਦਿੰਦਾ ਨਜ਼ਦੀਕ ਤੋਂ ਕਰਕੇ। ਵੀਰੇ ਇਹਨੂੰ ਕਮਾਲੀ ਮਾੜੀ, ਕਮਾਲੀ ਮਾੜੀ ਜਿਹੀ ਇਹਨੂੰ। ਹਾਂ, ਹੁਣ ਵੇਖੋ ਝੋ ਲੇਵਾ ਇਹਦਾ ਤੀਰ ਟਿਕਾਣੇ ਲਾਉਣਾ ਹਜੇ ਤਾਂ ਇਹਨੇ ਹਨਾ, ਸੋਹਣਾ ਨਿਖਰਾ ਕਰੂਗੀ ਜਿੰਨੀਆਂ ਹੈਗੀਆਂ।
ਹਾਂਜੀ, ਨਿਖਰਾ। ਹਾਂਜੀ।
ਹੂੰ, ਬਸ ਠੀਕ ਆ, ਬਣਦੇ ਵੀਰੇ। ਅੱਛਾ, ਰੇਟ ਕੀ ਰਹੂਗਾ ਬਈ ਰੱਸਾ ਫੜਾਉਣ ਵਾਲਾ?
ਰੇਟ ਇਹਦਾ ਨੱਬੇ ਹਜ਼ਾਰ ਰੁਪਈਆ ਬਈ।
ਦੇਣੀ ਕਿੰਨੇ ਦੀ ਹੈ ਯਾਰ? ਹਾਂ ਨਾ ਕਾਟੇ ਬਾਟੇ ਕਰਕੇ
ਬਸ ਪਚਾਸੀ ਦੇ ਦਾਂਗੇ ਜਮਾਂ ਜਾਇਜ਼।
ਪਚਾਸੀ ਹਜ਼ਾਰ ਦੀ, ਠੀਕ ਆ, ਬਣਦੇ ਵੀਰੇ।
ਹਾਂਜੀ।
ਲੈ ਮਿੱਤਰੋ, ਪਚਾਸੀ ਹਜ਼ਾਰ ਦੀ ਦੇ ਦੂਗਾ ਬਾਈ। ਹਜੇ ਝੋਟੀ ਕੱਚੀ ਕੱਚੀ ਆ, ਅੱਜ ਜੱਜਮੈਂਟ ਨਹੀਂ ਕਰਾਉਂਦੀ। ਜਦੋਂ ਮਾੜੀ ਜਿਹੀ ਨਿਖਰੀ ਉਦੋਂ ਗੱਲਾਂ ਬਾਤਾਂ ਹੋਰ ਹੋਣਗੀਆਂ, ਤੇ ਕਿਉਂਕਿ ਅਜੇ ਤੁਹਾਨੂੰ ਵੀ ਲੈਣ ਦਾ ਸਵਾਦ ਨਹੀਂ ਆਉਣਾ ਤੇ ਬਾਈ ਨੂੰ ਵੀ ਵੇਚਣ ਦਾ ਨਹੀਂ ਆਉਣਾ, ਕਿਉਂਕਿ ਜਿੰਨਾ ਚਿਰ ਇਹ ਕਲੀਅਰ ਨਹੀਂ ਹੁੰਦੀ ਬਾਈ। ਓਕੇ ਆ। ਤੇ ਵੀਰੇ ਦੋ ਨੰਬਰ ਤੇ ਮੈਂ ਆ ਜਿਹੜੀ ਬਾਈ ਬੱਲੀ
ਇਹ ਬਾਈ ਸਾਢੇ ਛੇ ਮਹੀਨੇ ਦੀ ਗੱਭਣ ਆ ਜੀ।
ਸਾਢੇ ਛੇ ਦੀ, ਠੀਕ ਆ ਵੀਰੇ।
ਹਾਂਜੀ, ਦੁੱਧੋਂ ਡਰਾਈ ਆ ਇਹ।
ਤੇ ਦੁੱਧੋਂ ਡਰਾਈ ਆ, ਇਹ ਕਿੰਨੇ ਦੀ ਦੇ ਦਈਏ ਵੀਰੇ?
ਹਾਂਜੀ। ਇਹ ਸੱਤਰ ਹਜ਼ਾਰ ਦੀ ਦੇ ਦਾਂਗੇ ਬਾਈ।
ਮਾਨਤਨ ਕਰ ਦਿਆਂਗੇ ਵਿੱਚੋਂ, ਠੀਕ ਆ ਵੀ।
ਹਾਂ, ਮਾਨਤਾਨ ਹੋ ਜੂਗਾ।
ਲੈ ਪਰ ਇਹਨੂੰ ਤਾਂ ਖੜੀ ਰਹਿੰਦੇ, ਕੋਈ ਤੋਰਨ ਨੂੰ ਲੋੜ ਹੀ ਨਹੀਂ ਹੈ, ਪਹਿਲਾਂ ਤੋਰੀ ਹੋਈ ਆਪਣੀ।
ਦੇਖੋ। ਹਾਂਜੀ ਹਾਂ।
ਤੇ ਆ ਵੀ ਰਹਿ ਗਈ ਤਿੰਨ ਨੰਬਰ ਵਾਲੀ ਵੀ ਵੀਰੇ।
ਇਹ ਵੀ ਬਾਈ ਜੋੜੇ ਦਾ ਬੰਦੇ ਨੇ ਕੀਤਾ ਸੀਗਾ, ਉਹ ਬੰਦਾ ਖਰਾਬ ਕਰ ਗਿਆ ਆਪਾਂ ਥੋੜਾ, ਮੁੜ ਕੇ ਲੈਣ ਹੀ ਨਹੀਂ ਆਇਆ।
ਅੱਛਾ ਯਾਰ, ਠੀਕ ਆ। ਕਿਹੜੇ ਪਿੰਡ ਦਾ ਸੀ ਇਹਨੂੰ ਪਤਾ ਪਤਾ ਕੀਤਾ ਸੀ ਕੁਛ ਕਿ ਨਹੀਂ?
ਪਿੰਡ ਉਹ ਜਗਰਾਵਾਂ ਕੋਲੇ, ਜਗਰਾਵਾਂ ਦੇ ਨਾਲ ਹੀ ਸੀਗਾ।
ਪਤਾ ਨਹੀਂ ਕੀ ਗੱਲ ਆ ਯਾਰ, ਲੋਕ ਸਾਈਆਂ ਪਾ ਪਾ ਕੇ ਪਤੰਦਰਾ ਪੰਜ ਛੇ ਸੌ ਪਿੰਡ ਦੇ ਵਿੱਚ ਦੇ ਦੋ ਕਹਿਣ ਨੂੰ ਜੋ।
ਹੂੰ, ਸਾਈਆਂ ਪਾ ਕੇ। ਹਾਂ, ਆ ਇਹ ਚੋਈ ਵੀ ਹੈ ਨਹੀਂ ਸੀਗੀ। ਇੱਕ ਦਿਨ ਮੁੜ ਕੇ ਉਹ ਕਹਿੰਦਾ ਚੋਏ ਹੋਣਾ, ਅਸੀਂ ਚੋਈ ਵੀ ਹੈ ਨਹੀਂ ਸੀ, ਉਵੇਂ ਹੀ ਖੜੀ ਰਹੀ।
ਹਾਂ, ਅੱਛਾ, ਲੈਣ ਵੀ ਨਹੀਂ ਆਇਆ।
ਹਾਂਜੀ, ਲੈਣ ਵੀ ਨਹੀਂ ਆਇਆ।
ਤੇ ਇਹ ਕਿੰਨੇ ਦੀ ਦੇ ਦਈਏ? ਕਿੰਨੇ ਚਿਰ ਦੀ ਗੱਭਣ ਆ ਵੀਰੇ?
ਇਹ ਸਾਢੇ ਪੰਜਾਂ ਮਹੀਨੇ ਦੀ ਗੱਭਣ ਆ ਜੀ, ਦੁੱਧ ਦੇ ਅਸਲ ਸੱਤ ਕਿੱਲੋ।
ਦੁੱਧ, ਠੀਕ ਹੈ। ਇਹ ਕਿੰਨੇ ਦੀ ਦੇ ਦਈਏ ਵੀਰੇ?
ਇਹ ਬਹੱਤਰ ਹਜ਼ਾਰ ਦੀ ਦੇ ਦਾਂਗੇ।
ਇਹ ਬਹੱਤਰ ਦੀ, ਸੱਤਰ ਤੇ ਸੱਤਰ ਦੀ ਜੋੜਾ ਇੱਕ ਲੱਖ ਚਾਲੀ ਬਣਦਾ ਹਨਾ, ਬਿਆਲੀ।
ਹਾਂਜੀ ਹਾਂ ਹਾਂ
ਜੋੜਾ ਲੈਣ ਦੇ ਵਿੱਚ ਆਇਆ ਕੋਈ ਤੇ ਹਾਂ ਨਾ ਕਰ ਦਈਏ ਕਾਟੇ ਬਾਟੇ, ਕਿੰਨੇ ਕਰ ਦਈਏ?
ਹਾਂ, ਕਰ ਦਾਂਗੇ।
ਇੱਕ ਅਠੱਤੀ ਦਾ ਦੇ ਦਾਂਗੇ।
ਇੱਕ ਅਠੱਤੀ ਦਾ।
ਹਾਂਜੀ ਬਾਈ।
ਠੀਕ ਆ ਵੀਰੇ। ਲੈ ਵੀ ਮਿੱਤਰੋ, ਹੋਰ ਵੀ ਮਾਨਤਾਨ ਹੋ ਜੂ ਮੌਕੇ ਤੇ। ਠੀਕ ਆ, ਇਹਦਾ ਤਾਂ ਤੋਰਨ ਦੀ ਲੋੜ ਹੀ ਨਹੀਂ ਹਨਾ।
ਹਾਂ, ਹੋਰ ਵੀ ਕਰ ਦਾਂਗੇ। ਹਾਂਜੀ, ਇਹ ਤੋਰ।
ਆਹ ਝੋਟੀ ਬਾਰੇ ਦੱਸੀ ਵੀਰੇ,
ਇਹ ਵੀਰੇ ਇੱਕ ਮਹੀਨਾ ਤੇ ਛੇ ਦਿਨ ਹੋਏ ਇਹਦੇ ਟੀਕਾ ਭਰਾਏ ਨੂੰ।
ਇਹ ਝੋਟੀ ਨੂੰ ਹੈ।
ਹਾਂਜੀ ਬਾਈ।
ਦੰਦੋ ਕਿਵੇਂ ਵੀਰੇ? ਇਹ
ਦੰਦੋਂ ਨਹੀਂ ਆਪਾਂ ਵੇਖੇ ਨਹੀਂ ਹੈ, ਕਲੀਅਰ ਨਹੀਂ ਕੀਤੀ।
ਕਲੀਅਰ ਨਹੀਂ ਕੀਤੀ ਹੈ।
ਹਾਂ, ਇਹ ਸਵਾ ਕੁ ਦੋ ਸਾਲ ਉਮਰ ਆ ਇਹਦੀ, ਆਪਣੇ ਆਪ ਦੇ ਬੰਦੇ ਤੋਂ ਹੀ ਆਈ ਆ ਇਹ।
ਠੀਕ ਹੈ। ਤੇ ਨਾਲ ਦੀ ਕੱਟੀ ਜਿਹੜੀ ਵੀਰੇ? ਠੀਕ ਹੈ, ਸਵਾ ਕੁ ਦੋ ਸਾਲ। ਤੇ ਜਿਹੜੀ ਨਾਲ ਦੀ ਕੱਟੀ ਹੈ ਵੀਰੇ?
ਇਹ ਪੌਣੇ ਦੋ ਸਾਲਾਂ ਦੀ ਹੈ ਜੀ।
ਇਹ ਪੌਣੇ ਦੋ ਸਾਲਾਂ ਦੀ ਆ।
ਹਾਂਜੀ, ਆ ਤੋਰ।
ਤੋਰਦੀ ਹੈ ਵੀਰੇ ਮਾੜੇ ਜਿਹੇ ਨੂੰ ਕੱਢੀ ਬਾਹਰ ਨੂੰ। ਇਹ ਕਿੰਨੇ ਕਿੰਨੇ ਦਾ ਦੇ ਦਾਂਗੇ ਵੀਰੇ ਦੋਵੇਂ?
ਇਹ ਅੜਤਾਲੀ ਦੀ ਦੇ ਦਾਂਗੇ, ਉਹ ਪੈਂਤੀ ਦੇ ਦਾਂਗੇ ਨਿੱਕੀ।
ਉਹ ਪੈਂਤੀ ਦੀ, ਅੜਤਾਲੀ ਦੀ।
ਹਾਂਜੀ ਹਾਂ, ਇੱਕ ਮਹੀਨਾ ਛੇ ਦਿਨ ਹੋ ਗਏ।
ਇਹਨੂੰ ਇੱਕ ਮਹੀਨਾ ਤੇ ਛੇ ਦਿਨ ਹੋ ਗਏ ਬਣੀ ਨੂੰ। ਠੀਕ ਆ ਵੀਰੇ, ਮਤਲਬ ਛੱਤੀ ਦਿਨ ਹੋ ਗਏ।
ਹਾਂਜੀ, ਛੱਤੀ।
ਠੀਕ ਆ ਵੀਰੇ, ਠੀਕ ਆ ਬਈ, ਓਕੇ। ਲੈ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਹੂੰ ਲੈ ਜਾ ਵੀਰੇ। ਹੈਗੀ ਬਾਬ ਰੋਲਾ ਏ। ਨਾ ਬਾਈ ਨਾ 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 ਨਾ, ਇੰਨਾ ਨਾ ਡਰ ਭਾਈ, ਕਿਹੜਾ ਤੇਰੇ ਕੋਲ ਕਹਿੰਦੇ ਆ ਕਰਮ ਵਾਲੀਏ। ਅੱਛਾ ਵੀਰੇ, ਇਹ ਦੋਵਾਂ ਜੋੜਾ ਦੇ ਦਾਂਗੇ ਆਪਾਂ। ਇਹ ਆਖੇ ਅੜਤਾਲੀ ਦੀ ਨਾ, ਤੇ ਉਹ ਉਹ ਪੈਂਤੀ ਦੀ।
ਹਾਂਜੀ, ਉਹ ਪੈਂਤੀ ਦੀ।
ਠੀਕ ਆ ਵੀਰੇ। ਤੇ ਇਹਨੂੰ ਮਾੜੀ ਜਿਹੀ ਹੁੰਦਾ ਵੀ ਮੂੰਹ ਮਾਂ ਵਿਖਾ ਦਈਏ, ਲੈ ਆਈਏ ਇਹਨੂੰ।
ਉਹਦਾ।
ਇੱਥੇ ਹੀ ਕਰਦੇ ਪਏ, ਡਰਦੀਆਂ ਯਾਰ ਤੂੰ ਨਾ ਤੋਰੀ, ਬਸ ਕੋਈ ਨਾ, ਖੜੀ ਰਹਿ, ਖੜੀ ਰਹਿ, ਪਿੱਛੋਂ ਕਰਦੇ, ਝੋਲੀ ਝਾਲੀ ਵਿਖਾ ਦਈਏ। ਹੂੰ ਨਹੀਂ ਮਿੱਤਰੋ, ਦੇਖ ਸਕਦੇ ਬਈ, ਓਕੇ ਆ। ਬਣਦੇ ਵੀਰੇ ਬਾਹਰ ਲੈ ਮੋੜ। ਚੰਗੀ ਕੱਟੀ ਆ ਜਿੰਨੀ ਹੈਗੀ ਆ ਹਨਾ ਬਾਈ, ਰੂਸੀ ਆ।
ਹਾਂਜੀ ਹਾਂ ਹਾਂਜੀ ਹਾਂ
ਹੂੰ ਇਹ ਪੈਂਤੀ ਦੀ ਆਖਿਆ ਸੀ ਨਾ ਵੀਰੇ?
ਹਾਂ, ਪੈਂਤੀ ਦੀ।
ਠੀਕ ਆ ਬਾਈ, ਓਕੇ।
ਹਾਂ,
ਲੈ ਠੀਕ ਆ ਮਿੱਤਰੋ। ਤੇ ਵੀਰੇ ਨੰਬਰ ਕਿੰਨਾ ਸੀ ਬ੍ਰਦਰ ਆਪਣਾ?
ਨੰਬਰ ਆਪਣਾ ਛਿਹੱਤਰ ਪੰਜ ਅਠੱਤਰ
ਛਿਹੱਤਰ ਪੰਜ ਅਠੱਤਰ।
ਛੱਤੀ ਜ਼ੀਰੋ ਇਕਵੰਜਾ, ਛਿਹੱਤਰ ਪੰਜ ਅਠੱਤਰ ਛੱਤੀ ਜ਼ੀਰੋ ਇਕਵੰਜਾ ਬਈ।
ਇੱਕ ਵਾਰੀ ਹੋਰ ਆਉਣ ਦੀਏ। ਠੀਕ ਆ ਬਈ, ਇਸ ਨੰਬਰ ਤੇ ਵੀਰੇ ਨਾਲ ਕਰ ਲਓ ਗੱਲਬਾਤ। ਧੰਨਵਾਦ, ਸ਼ੁਕਰੀਆ। ਜਿਉਂਦੇ ਰਹੋ, ਪਿੰਡ ਮਾਣੂਕੇ ਗਿਆ।